ਕਹਿਣਾ ਚਾਹੁੰਦੇ ਆ, ਇਹ ਸਤਲੁਜ ਦਰਿਆ ਦੇ ਇਰਦ ਗਿਰਦ ਜਿੱਥੇ ਕਿਤੇ ਵੀ ਮਾਈਨਿੰਗ ਹੁੰਦੀ ਹੈ, ਆ ਖੇੜਾ ਸਾਹਿਬ ਦੇ ਕੋਲ ਗੁਰਦੁਆਰਾ ਸਾਹਿਬ ਦੀ ਜ਼ਮੀਨ ਨੂੰ ਵੀ ਬਖਸ਼ਿਆ ਨਹੀਂ ਗਿਆ। ਅੱਜ ਵੀ ਉੱਥੇ ਇਕੱਠ ਹੈ, ਕੱਲ੍ਹ ਨੂੰ ਫੇਰ ਉਸ ਇਲਾਕੇ 'ਚ ਰਤਵਾੜਾ ਸਾਹਿਬ ਗੁਰਦੁਆਰਾ ਏ, ਇਕੱਠਾ ਹੋ ਕੇ ਮੀਟਿੰਗ ਕਰ ਰਿਹਾ, ਵੱਡੀ ਅਗਲੀ ਨੀਤੀ ਘੜਨ ਜਾ ਰਹੇ ਹੈ ਕਿ ਇਸ ਨਜਾਇਜ਼ ਮਾਈਨਿੰਗ ਨੂੰ ਠੱਲ੍ਹ ਕਿਵੇਂ ਪਾਈ ਜਾਵੇ। ਇਸ ਕਰਕੇ ਇਲਾਕਾ ਉੱਠ ਖੜ੍ਹਾ ਹੋਇਆ ਤੇ ਇਸ ਸਰਕਾਰ ਨੂੰ ਹੁਣ ਸਮਝ ਲੈਣਾ ਚਾਹੀਦਾ ਕਿ ਧੱਕੇਸ਼ਾਹੀ ਮਿੱਤਰੋ ਬੰਦ ਕਰ ਲਓ, ਤੇ ਨਹੀਂ ਤੁਹਾਡੇ ਦਿਨ ਪਹਿਲੇ ਛੇਤੀ ਪੁੱਗ ਗਏ, ਆਉਣ ਵਾਲੇ ਦਿਨਾਂ 'ਚ ਹੋਰ ਪੁੱਗਣ ਵਾਲੇ ਨੇ। ਆ ਸਾਰਾ ਆ ਦੇਖਿਆ ਹੀ ਹੈ, ਬਲਾਕ ਸੰਮਤੀ ਦੇ ਚੋਣਾਂ ਦੇ ਵਿੱਚ, ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੇ ਵਿੱਚ ਸਾਰਾ ਕੁਝ ਕੀ ਕੁਝ ਵਾਪਰ ਗਿਆ, ਐਨ ਬਰਾਬਰ ਬਰਾਬਰ ਹੋ ਗਿਆ। ਅਜੇ ਵੀ ਬਹੁਤ ਸਾਰੇ ਸਰਪੰਚਾਂ ਨੂੰ ਅਸੀਂ ਮਿਲੇ, ਉਹ ਕਹਿੰਦੇ ਯਾਰ ਆਸ ਹੈ ਕੋਈ ਗ੍ਰਾਂਟ ਵਗੈਰਾ ਲੈਣ ਦੀ, ਤਾਂ ਨਾਲ ਤੁਰੇ ਹੋਏ ਆ, ਤੇ ਆ 6 ਮਹੀਨਿਆਂ ਨੂੰ ਆਸ ਵੀ ਖਤਮ ਹੋ ਜਾਣੀ ਹੈ।
ਤੇ ਅਫਸਰ ਉੱਡ ਜਾਣਗੇ, ਆ ਜਿਹੜੇ ਚੋਰ ਉਚੱਕੇ ਨਾਲ ਰਲੇ ਸਭ ਉੱਡ ਜਾਣਗੇ, ਲੱਭਣਾ ਨਹੀਂ ਕੋਈ। ਕਹਿੰਦੇ ਅਸੀਂ ਜਾਣਾ ਖੇੜੇ, ਅਫਸਰਾਂ ਨਾਲ ਗੱਲ ਹੋ ਗਈ, ਕਹਿੰਦੇ ਸਾਨੂੰ ਮੌਕਾ ਦਿਖਾ ਦਿਓ। ਇਹ 15-20 ਬੰਦੇ ਚਲੇ ਗਏ ਅੱਜ, ਹੈਰਾਨ ਹੋ ਗਏ। ਇਹ 15-20 ਬੰਦੇ ਉੱਥੇ ਗਏ, ਉੱਥੇ ਸਰਕਾਰ ਨੇ ਬਦਮਾਸ਼ ਭੇਜੇ। ਕੌਣ ਬਦਮਾਸ਼? ਜਿਹੜੇ ਕਤਲਾਂ ਦੇ ਕੇਸ 'ਚ, ਜਿਹੜੇ ਜੇਲ੍ਹਾਂ 'ਚੋਂ ਆ, ਜਿਹੜੇ ਪਰੋਲ 'ਚ ਆਏ ਵੇ, ਜਿਹੜੇ ਜ਼ਮਾਨਤਾਂ ਪਰ ਆਏ ਵੇ ਆ, ਉਹ ਉੱਥੇ ਪੁੱਜੇ ਇਹਨਾਂ ਨਾਲ ਲੜਨ ਵਾਸਤੇ। ਮੈਂ ਹਰਜੋਤ ਸਿੰਘ ਜੀ ਤੁਹਾਨੂੰ ਕਹਿਣਾ ਚਾਹੁੰਦਾ, ਇਹ ਕਾਕਾ ਭਲਾਣ ਵਾਲਾ ਜਿਹੜਾ ਤੈਂ ਜੇਲ੍ਹ ਚੋਂ ਲਿਆਂਦਾ, ਕਤਲ ਦੇ ਮੁਕੱਦਮੇ 'ਚ ਜਿਹੜਾ ਅੰਦਰ ਤਾ, ਅੱਜ ਤੈਂ ਭੇਜਿਆ ਭੱਲੜੀ। ਅਗਰ ਕਿਤੇ ਗੋਲੀ ਚੱਲੀ, ਕੋਈ ਗੱਲਬਾਤ ਹੋਈ ਹੈ ਤਾਂ ਤੂੰ ਜ਼ਿੰਮੇਵਾਰ ਹੋਏਗਾ। ਅਗਰ ਸਾਡੇ ਕਿਸੇ ਬੰਦੇ ਦਾ ਨੁਕਸਾਨ ਹੋਇਆ, ਸਾਡੇ ਕਿਸੇ ਆਦਮੀ ਦਾ ਨੁਕਸਾਨ ਹੋਇਆ ਤਾਂ ਹਰਜੋਤ ਸਿੰਘ ਬੈਂਸ ਜ਼ਿੰਮੇਵਾਰ ਹੋਏਗਾ, ਕਿਉਂਕਿ ਗੁੰਡਾ ਐਲੀਮੈਂਟ ਉੱਥੇ ਇਹਨਾਂ ਦਾ ਮੁਕਾਬਲਾ ਕਰਨ ਵਾਸਤੇ ਉੱਥੇ ਭੇਜੇ। ਬਾਕੀ ਇਹ ਗੁੰਡੇ ਸਭ ਖਾਧੇ ਪੀਤੇ ਵੇ ਆ। ਹਾਂ, ਇਹ ਤਾਂ ਤੋਤੇ ਨਹੀਂ ਉੱਡਦੇ ਇੰਨੀ ਸਪੀਡ ਨਾਲ ਜਿੱਦਾਂ ਇਹ ਉੱਡਦੇ ਆ। ਫਿਰ ਇਹ ਲੱਭਣੇ ਨਹੀਂ ਕਿਤੇ ਵੀ। ਕਈ ਹੋਰ ਛੋਟੇ ਛੋਟੇ ਜੇਬ ਕਤਰੇ ਜਿਹੇ ਭੇਜੇ ਵੇ ਤੇ ਅੱਜ ਇਕੱਠੇ ਕਰਕੇ, ਇਹ ਨਹੀਂ ਲੱਭਣੇ। ਲੇਕਿਨ ਅੱਜ ਦਾ ਪ੍ਰੋਗਰਾਮ ਇਸ ਕਰਕੇ ਰੱਖਿਆ, ਸੁਰਜੀਤ ਸਿਆਂ, ਤੁਸੀਂ ਕਿਹਾ ਬਹੁਤ ਛੇਤੀ ਕੀਤੀ, ਇਹ ਮੇਰੇ ਤੇ ਬਲਵੀਰ ਨੇ ਰਖਾਇਆ। ਇਹ ਕਹਿੰਦਾ ਕੁਛ ਤਾਂ ਕਰੋ, ਜਿਹੜਾ ਪ੍ਰੋਗਰਾਮ ਹੈ ਉਹੀ ਦੱਸ ਦਿਓ ਸਾਥੀਆਂ ਨੂੰ। ਅੱਜ ਤੁਹਾਨੂੰ ਸਿਰਫ ਪ੍ਰੋਗਰਾਮ ਦੱਸਣ ਵਾਸਤੇ ਇਕੱਠ ਕੀਤਾ, ਇਕੱਠ ਅਸੀਂ ਕਰਾਂਗੇ, ਇਹਨਾਂ ਦਾ ਧੂੰਆਂ ਕੱਢਾਂਗੇ। ਜਿੱਦਾਂ ਬਲਵੀਰ ਸੂ ਨੇ ਕਿਹਾ, ਹਰ ਮੋੜ ਪਰ ਟੱਕਰਾਂਗੇ।
ਇੱਕ ਪੁਰਾਣੀ ਸੰਘਰਸ਼ ਸਮਿਤੀ ਕੰਮ ਕਰਦੀ ਹੈ ਹਰਦੇਵ ਸੂੰਹ ਦੀ ਪ੍ਰਧਾਨਗੀ ਦੇ ਥੱਲੇ, ਤੇ ਕਾ ਯਸ਼ਵੀਰ ਵੀ ਉਹਦੇ ਮੈਂਬਰ ਹੈ। ਸਭ ਤੋਂ ਪਹਿਲਾਂ ਬੋਹਣੀ ਉਹਨਾਂ ਤੇ ਕੀਤੀ ਸੀ, ਪਰਚਾ ਉਹਨਾਂ ਪਰ ਦਿੱਤਾ ਤਾ। ਜ਼ਮਾਨਤ ਉਹਨਾਂ ਦੀ ਵੀ ਹੋ ਗਈ ਸੀ। ਕੱਲ੍ਹ ਨੂੰ ਇਕੱਠ ਉਹਨਾਂ ਨੇ ਰੱਖਿਆ ਵਾ ਬੇਲਿਆਂ 'ਚ। ਉਹਨੇ ਮੈਨੂੰ ਕਿਹਾ ਤਾਂ ਵੀ ਤੂੰ ਨਾ ਕਰ ਅੱਜ। ਮੈਂ ਉਹਨਾਂ ਨੂੰ ਕਿਹਾ ਤਾਂ, ਭਾਈ ਸਾਡੇ ਬੰਦਿਆਂ ਨੇ ਹੁਣ ਪਾਤੀ ਪੋਸਟ, ਇਸ ਕਰਕੇ ਬਹੁਤਾ ਬੜਾ ਇਕੱਠ ਨਹੀਂ ਕਰਾਂਗੇ, ਅੱਜ ਸਿੰਬੋਲਿਕ ਕਰ ਲਵਾਂਗੇ ਅਨੰਦਪੁਰ। ਅਸਲੀ ਪ੍ਰੋਗਰਾਮ ਜਿਹੜਾ ਹੈ, ਕੱਲ੍ਹ ਨੂੰ ਜੋ ਬੇਲਿਆਂ ਦੀ ਕਮੇਟੀ ਫੈਸਲਾ ਕਰੂਗੀ, ਅਸੀਂ ਉਹਦੇ ਮੁਤਾਬਕ ਚੱਲਾਂਗੇ। ਸਾਡੇ ਸਾਥੀ ਵੀ ਜਾਣਗੇ, ਇਹ ਤਾਂ ਆਪਣੀ ਪਾਰਟੀ ਵੱਲ ਤੇ ਜਾਂਦੇ ਹੀ ਹੈ, ਜਾਣਗੇ, ਲੇਕਿਨ ਸਾਡੀ ਵੱਲੋਂ ਉੱਥੇ ਦੋ ਬੰਦੇ ਜਾਣਗੇ, ਇੱਕ ਰਮੇਸ਼ ਦਸਗਰਾਈ, ਇੱਕ ਇਹ ਬਲਬੀਰ ਸਿੰਘ। ਇਹ ਜੋ ਫੈਸਲਾ ਕੱਲ੍ਹ ਦੀ ਕਮੇਟੀ 'ਚ ਉੱਥੇ ਕਰਨਗੇ ਬੇਲਿਆਂ 'ਚ, ਇਹ 8 ਤਰੀਕ ਦਾ ਜਿਹੜਾ ਪ੍ਰੋਗਰਾਮ ਹੈ, ਕਈ ਦਿਨ ਪਹਿਲਾਂ ਦਾ ਦਿੱਤਾ ਵਾ ਤਾ। ਇਸ ਕਰਕੇ ਅੱਜ ਅਸੀਂ ਕਰ ਨਹੀਂ ਸੀ ਸਕਦੇ, ਕਰਨਾ ਪੈ ਗਿਆ, ਛੋਟਾ ਜਿਹਾ ਪ੍ਰੋਗਰਾਮ ਅੱਜ ਕੀਤਾ। ਲੇਕਿਨ ਤੁਹਾਨੂੰ ਇੱਕ ਗੱਲ ਕਹਿੰਦਾ ਕਿ ਲੰਬੀ ਲੜਾਈ ਵਾਸਤੇ ਤਿਆਰ ਹੋ ਜਾਓ। ਬਹੁਤੀਆਂ ਗੱਲਾਂ ਨਹੀਂ ਕਰਦਾ ਮੈਂ। ਵਿੱਚੇ ਮਾਈਨਿੰਗ ਵਾਲੇ ਗੁੰਡਿਆਂ ਨੂੰ, ਵਿੱਚੇ ਸਰਦਾਰ ਹਰਜੋਤ ਸਿੰਘ ਨੂੰ ਕਹਿੰਦਾ ਕਿ ਸਰਦਾਰ ਹਰਜੋਤ ਸਿਆਂ, ਹੁਣ ਇਹ ਪਰਚੀ ਜਿਹੜੀ ਹੈ, ਇਹ ਸਾਡੀਆਂ ਲਾਸ਼ਾਂ ਪਰ ਤੇ ਲੱਗੇਗੀ, ਜਦ ਤੱਕ ਅਸੀਂ ਜੀਂਦੇ ਅਸੀਂ ਲੱਗਣ ਨਹੀਂ ਦਿੰਦੇ। ਔਰ ਇਹਨਾਂ ਪਿੰਡਾਂ 'ਚ ਜਿਹੜੇ ਜਥੇ ਜਾਣਗੇ ਰੋਕਣ ਵਾਸਤੇ, ਉਹਨਾਂ ਦੀ ਅਗਵਾਈ ਸੀਨੀਅਰ ਬੰਦੇ ਕਰਨਗੇ। ਕਿਤੇ ਸਰਜੀਤ ਹੋਏਗਾ, ਕਿਤੇ ਬਲਵੀਰ ਹੋਏਗਾ, ਕਿਤੇ ਰਮੇਸ਼ ਹੋਏਗਾ। ਔਰ ਜਿੱਥੇ ਕਿਤੇ ਜ਼ਿਆਦਾ ਮੋਰਚਾ ਹੋਇਆ, ਤੁਹਾਡੇ ਸਾਰੇ ਸਾਥੀਆਂ ਨੂੰ ਲੈ ਕੇ ਮੈਂ ਚੱਲੂੰਗਾ। ਰਾਤ ਨੂੰ ਟੈਂਟ ਲਾ ਕੇ ਉੱਥੇ ਬੈਠਾਂਗੇ, ਲੇਕਿਨ ਕਿਲੋ ਰੇਤਾ ਚੱਕਣ ਨਹੀਂ ਦਿੰਦੇ। ਜਿੰਦਾਬਾਦ! ਇਹ ਚੱਲਣ ਨਹੀਂ ਦੇਣਾ ਅਸੀਂ। ਤਾਂ ਤੁਸੀਂ ਸਾਰੇ ਆਏ ਹੋ, ਜੰਮ ਜੰਮ ਪਰਚੇ ਦਿਓ, ਤੁਹਾਨੂੰ ਪਰਚੇ ਮੁਬਾਰਕ। ਮੇਰੇ ਟਾਈਮ ਵਿੱਚ ਤਾਂ ਐਵੇਂ ਹੀ ਚੱਲਦਾ, ਰਾਣਾ ਪਰਚੇ ਦਿੰਦਾ। ਹੁਣ ਤਾਂ 4 ਸਾਲ ਹੋ ਗਏ, ਹੁਣ ਇਹ ਦੱਸ ਦਿਓ ਕੋਈ ਜਿਹੜਾ ਮੈਂ ਦਿੱਤਾ। ਤੁਹਾਡੇ ਵਾਲਿਆਂ ਦੀ ਲਿਸਟ ਮੈਂ ਦੇ ਦੂੰਗਾ ਸਾਰਿਆਂ ਦੀ ਕੱਢ ਕੇ, ਜਿਹੜੀ ਤੁਸੀਂ ਸਪੀਡ ਫੜੀ ਵੀ ਹੈ। ਔਰ ਜੋ ਜੋ ਕੁਛ ਹੁੰਦਾ ਹੁਣ ਸਭ ਪਤਾ ਮੈਨੂੰ, ਹਾਂ, ਕੱਲੀ ਕੱਲੀ ਗੱਲ ਦਾ ਪਤਾ ਹੈ, ਉਹਦਾ ਲੇਖਾ ਜੋਖਾ ਹੋਏਗਾ। ਸੋ ਤੁਸੀਂ ਸਾਰੇ ਆਏ, ਤੁਹਾਡਾ ਬਹੁਤ ਧੰਨਵਾਦ। ਕੱਲ੍ਹ ਦੀ ਬੇਲਿਆਂ ਦੀ ਮੀਟਿੰਗ ਵਿੱਚ ਇਹ ਬਲਬੀਰ ਸਿੰਘ ਤੇ ਰਮੇਸ਼ ਜੀ ਜਾਣਗੇ, ਇਹ ਸਾਨੂੰ ਪ੍ਰੋਗਰਾਮ ਦੇਣਗੇ, ਉਹਦੇ ਮੁਤਾਬਕ ਕਾਇਮ ਹੋ ਜਾਓ। ਜਿੱਥੇ ਆਵਾਜ਼ ਮਾਰਦੇ ਆ, ਉੱਥੇ ਸਾਰੇ ਪਹੁੰਚੋ। ਅੱਜ ਕਿਉਂਕਿ ਛੋਟਾ ਪ੍ਰੋਗਰਾਮ ਤਾ ਸਾਡਾ, ਇੱਕ ਛੁੱਟੇ ਵਾਲਾ ਪ੍ਰੋਗਰਾਮ ਤਾ, ਇੱਕ ਸਾਡੇ ਭੋਗ ਤੇ ਦੋ, ਇੱਕ ਇਹ ਕੁਛ ਉਧਰ ਚਲੇ ਗਏ, ਇੱਕ ਨੋਟਿਸ ਬੜਾ ਸ਼ਾਰਟ ਤਾ, ਇੱਕ ਅਸੀਂ ਕਰਨਾ ਨਹੀਂ ਸੀ ਅੱਜ ਚਾਹੁੰਦੇ, ਇਸ ਕਰਕੇ ਛੋਟਾ ਜਿਹਾ ਪ੍ਰੋਗਰਾਮ ਅੱਜ ਕੀਤਾ। ਲੇਕਿਨ ਹੁਣ ਮੈਂ ਗੱਲ ਨੂੰ ਮੁਕਾਣ ਲੱਗਿਆ।
ਐਡਮਿਨਿਸਟ੍ਰੇਸ਼ਨ ਨੂੰ ਅਸੀਂ ਕਹਿੰਦੇ ਆ, ਸਾਨੂੰ ਕੋਈ ਦਿੱਕਤ ਨਹੀਂ, ਅਸੀਂ ਆਪੇ ਜ਼ਮਾਨਤਾਂ ਜਮੂਨਤਾਂ ਕਰਾ ਲੈਣੀਆਂ। ਇਹ ਕੋਈ ਰੌਲਾ ਨਹੀਂ ਸਾਡੇ ਵਾਸਤੇ, ਪਰਚੇ ਪੁਰਚੇ ਇਦਾਂ ਦੇ ਬਥੇਰੇ ਹੁੰਦੇ ਆ। ਲੇਕਿਨ ਐਡਮਿਨਿਸਟ੍ਰੇਸ਼ਨ ਨੂੰ ਕਹਿੰਦੇ ਆ, ਤੁਸੀਂ ਧਿਰ ਨਾ ਬਣੋ। ਅਫਸਰਾਂ ਨੂੰ ਕਹਿੰਦੇ, ਧਿਰ ਨਾ ਬਣੋ, ਇਹ 6 ਮਹੀਨੇ ਦੇ ਪ੍ਰਾਹੁਣੇ ਰਹਿ ਗਏ, ਤੁਸੀਂ ਵਿੱਚ ਨਾ ਵੜੋ ਇਸ ਗੱਲ ਦੇ, ਝੂਠਾ ਪਰਚਾ ਰੱਦ ਕਰੋ। ਦੂਜਾ, ਮੈਨੂੰ ਵੱਡੇ ਅਫਸਰਾਂ ਨੇ ਭਰੋਸਾ ਦਿੱਤਾ ਹੈ ਕਿ ਅਸੀਂ ਆਉਣ ਵਾਲੇ ਦਿਨਾਂ 'ਚ ਨਜਾਇਜ਼ ਮਾਈਨਿੰਗ ਬੰਦ ਕਰਾਂਗੇ। ਮੈਨੂੰ ਉਹਨਾਂ ਤੇ ਭਰੋਸਾ ਹੈ। ਮੈਂ ਉਹਨਾਂ ਨੂੰ ਤੁਹਾਡੇ ਰਾਹੀਂ ਇੱਕੋ ਹੀ ਕਹੂੰਗਾ ਕਿ ਆਪਣੇ ਵਚਨ ਨੂੰ ਨਿਭਾਇਓ, ਮਾਈਨਿੰਗ ਬੰਦ ਕਰਾ ਦਿਓ, ਗੈਰ ਕਾਨੂੰਨੀ। ਕਿਤੇ ਕਾਨੂੰਨੀ ਤੌਰ ਪਰ ਕ੍ਰੈਸ਼ਰ ਚੱਲਦਾ ਚੱਲੇ, ਸਾਨੂੰ ਕਿਆ ਇਤਰਾਜ਼ ਹੈ? ਸਾਨੂੰ ਕੋਈ ਇਤਰਾਜ਼ ਨਹੀਂ। ਲੇਕਿਨ ਕੰਮ ਕ੍ਰੈਸ਼ਰ ਵਾਲਾ ਕਰੇ, ਜ਼ਮੀਨ ਕਿਸੇ ਦੀ, ਮਜ਼ਦੂਰੀ ਕਿਸੇ ਦੀ, ਰਾਤ ਨੂੰ ਪੈਸੇ ਇਹ ਇਕੱਠੇ ਕਰ ਲੈਣ, ਉਹਦਾ ਭਾਰ ਕਿਹਦੇ ਪਰ ਪੈਣਾ? ਬਜਰੀ ਕਿਹਨੂੰ ਮਹਿੰਗੀ ਮਿਲਣੀ? ਰੇਤਾ ਕਿਹਨੂੰ ਮਹਿੰਗਾ ਮਿਲਣਾ? ਉਹਦਾ ਭਾਰ ਲੋਕਾਂ ਪਰ ਪੈਂਦਾ, ਜਿਹੜਾ 1 ਕਰੋੜ ਰੁਪਈਆ ਅਨੰਦਪੁਰ ਤਹਿਸੀਲ 'ਚ ਰੋਜ਼ ਇਕੱਠਾ ਹੋ ਰਿਹਾ, ਰੋਜ਼ ਰੋਜ਼। 1000 ਤੇ ਲੈ ਕੇ 2000 ਤੱਕ ਗੱਡੀ ਨਿਕਲਦੀ ਆ ਅਗੰਮਪੁਰ ਤੋਂ, ਐਨੀ ਹੋਈ ਐਲਗਰਾਂ ਤੋਂ, ਐਨੀ ਹੋਈ ਤੁਹਾਡੇ ਜਿਹੜੇ ਆਹ ਚੰਦਪੁਰ ਗੱਜਪੁਰ, ਐਨੀ ਹੋਈ ਖੇੜੇ ਤੋਂ ਨਿਕਲਦੀ ਆ। ਔਰ ਉਹਦੇ ਪਰ ਰੇਟ ਕਿਆ ਹੈ? 2 ਰੁਪਏ ਦਿਨ ਦਾ ਫੁੱਟ, 4 ਰੁਪਏ ਰਾਤ ਦਾ ਫੁੱਟ। ਤਿੰਨ ਇਹ ਗੁੰਡੇ ਲੈ ਰਹੇ ਆ। ਇਹ ਅਸੀਂ ਬੰਦ ਕਰਾਣਾ ਭਾਈ, ਆਪਣੇ ਇਲਾਕੇ ਦੇ ਲੋਕ ਬਚਾਣੇ ਆ। ਸਾਡੀ ਨੈਤਿਕ ਜ਼ਿੰਮੇਵਾਰੀ ਹੈ ਕਿ ਜਿੱਥੇ ਐਦਾਂ ਦੀ ਲੁੱਟ ਹੋਵੇ, ਉਹਦੇ 'ਚ ਆਪਾਂ ਦਖਲ ਦੇ ਕੇ ਉਹਨੂੰ ਠੀਕ ਕਰਾਈਏ। ਤੁਹਾਡਾ ਬਹੁਤ ਧੰਨਵਾਦ। ਜੈ ਹਿੰਦ।
ਜੋ ਨਜਾਇਜ਼ ਮਾਈਨਿੰਗ ਬੰਦ ਕਰਵਾਉਣ ਵਾਸਤੇ ਕਹਿ ਰਹੇ ਸੀ, ਉਹਨਾਂ ਦੇ ਉੱਤੇ ਪੰਜਾਬ ਸਰਕਾਰ ਨੇ ਪਰਚਾ ਜਿਹੜਾ ਦਰਜ ਕੀਤਾ ਹੈ। ਪੰਜਾਬ ਦੇ ਮੰਤਰੀ ਸਾਹਿਬ ਪੂਰਾ ਦੋਨਾਂ ਹੱਥਾਂ ਨਾਲ ਜਿੱਦਾਂ ਕਿ ਲੁੱਟਣ ਲੱਗੇ ਹੋਏ ਆ। ਮੈਂ ਸਮਝਦਾ ਇਸੇ ਤਰੀਕੇ ਨਾਲ ਲੱਕੀ ਜਿਮ ਵਾਲਾ ਜਿਹੜਾ ਸਾਡਾ ਅਗੰਮਪੁਰ ਚੌਂਕ ਦੇ ਵਿੱਚ ਲੱਕੀ ਜਿਮ ਹੈ, ਉਹਦੇ ਤੇ ਵੀ ਪਰਚਾ ਹੋਇਆ ਹੈ। ਇੱਕ ਸਾਡਾ ਹੋਰ ਸਾਥੀ ਹੈ ਹਰਸ਼, ਇੱਕ ਉਹਦੇ ਤੇ ਵੀ ਪਰਚਾ ਜਿਹੜਾ ਹੈ ਕੱਲ੍ਹ ਨਜਾਇਜ਼ ਮਾਈਨਿੰਗ ਦਾ ਦਿੱਤਾ ਹੈ। ਮੈਂ ਸਮਝਦਾ ਜੋ ਸਾਨੂੰ ਅਗਲਾ ਹੁਕਮ ਰਾਣਾ ਕੇਪੀ ਸਿੰਘ ਜੀ ਦੇਣਗੇ, ਅਸੀਂ ਉਹਨਾਂ ਦੇ ਨਾਲ ਖੜ੍ਹੇ ਆ। ਔਰ ਮੈਂ ਵਿਸ਼ਵਾਸ ਦਵਾਉਂਦਾ ਰਾਣਾ ਜੀ, ਅੱਗੇ ਨਾਲੋਂ ਵੱਧ ਜਿਹੜੀ ਤੁਸੀਂ ਡਿਊਟੀ ਲਾਉਂਗੇ, ਅੱਗੇ ਨਾਲੋਂ ਵੱਧ ਚੜ੍ਹ ਕੇ ਨਿਭਾਵਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੋਕ ਦੁਬਾਰਾ ਚੇਤਾ ਕਰਦੇ, ਦੋਨੋਂ ਹੱਥ ਖੜੇ ਕਰਕੇ, ਓ ਹਰਜੋਤ ਸਿਆਂ, ਮੰਨ ਲੈ ਹੁਣ ਤੂੰ ਭਾਣੇ ਨੂੰ। ਬਈ ਦੋਨੋਂ ਹੱਥ ਖੜੇ ਕਰਕੇ, ਹਰਜੋਤ ਸਿਆਂ, ਮੰਨ ਲੈ ਹੁਣ ਤੂੰ ਭਾਣੇ ਨੂੰ।
ਲੋਕ ਚੇਤੇ ਕਰਦੇ ਰਾਣੇ ਨੂੰ।
ਹਰਜੋਤ ਸਿਆਂ, ਮੰਨ ਲੈ ਹੁਣ ਤੂੰ ਭਾਣੇ ਨੂੰ।
ਲੋਕ ਚੇਤੇ ਕਰਦੇ ਰਾਣੇ ਨੂੰ।
ਇਨਕਲਾਬ ਇਨਕਲਾਬ ਜੈ ਹਿੰਦ, ਜੈ ਭਾਰਤ।
ਜਿੰਦਾਬਾਦ! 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 ਜਿੰਦਾਬਾਦ!
ਇਸ ਤੋਂ ਪਹਿਲਾਂ ਕਿ ਰਾਣਾ ਕੇਪੀ ਜਿੰਦਾਬਾਦ! ਰਾਣਾ ਕੇਪੀ ਜਿੰਦਾਬਾਦ! ਇੰਡੀਅਨ ਨੈਸ਼ਨਲ ਕਾਂਗਰਸ ਜਿੰਦਾਬਾਦ! ਦੇ ਵਿੱਚ ਇੱਥੇ ਇਕੱਠੇ ਹੋਏ ਆ, ਸਾਰਿਆਂ ਦਾ ਇੱਥੇ ਪਹੁੰਚਣ ਤੇ ਬਹੁਤ ਧੰਨਵਾਦ। ਪ੍ਰੈਸ ਦਾ ਵੀ ਧੰਨਵਾਦ, ਜਿਨ੍ਹਾਂ ਨੇ ਇੱਥੇ ਆ ਕੇ ਕਵਰੇਜ ਕੀਤੀ ਹੈ, ਜਿਨ੍ਹਾਂ ਨੇ ਤੁਹਾਡੀ ਕੱਲ੍ਹ ਆਵਾਜ਼ ਇਲੈਕਟ੍ਰੋਨਿਕ ਮੀਡੀਆ, ਪ੍ਰਿੰਟ ਮੀਡੀਆ ਦੇ ਵਿੱਚ ਲੈ ਕੇ ਜਾਣਾ ਹੈ। ਸਾਰਿਆਂ ਦਾ, ਪ੍ਰੈਸ ਦਾ ਰਾਣਾ ਕੇਪੀ ਵੱਲੋਂ ਬਹੁਤ ਬਹੁਤ ਧੰਨਵਾਦ ਹੈ। ਤੇ ਚਾਹ ਦਾ ਵੀ ਪ੍ਰਬੰਧ ਹੈ ਸਾਰਿਆਂ ਦਾ ਰਾਣਾ ਜੀ।
ਬਿਲਕੁਲ ਠੀਕ ਹੈ। ਸਾਡੇ ਟਾਈਮ 'ਚ ਵੀ ਹੁੰਦੀ ਸੀ, ਸਾਤੇ ਪਹਿਲਾਂ ਵੀ ਹੁੰਦੀ।
ਪਹੁੰਚਿਆ। ਮੈਨੂੰ ਉਸੇ ਦਿਨ ਤੋਂ ਕਹਿੰਦਾ ਧਮਕੀਆਂ ਆਉਣੀਆਂ ਸ਼ੁਰੂ ਹੋ ਗਈਆਂ ਕਿ ਉਹ ਦਿਨ ਦੂਰ ਨਹੀਂ ਤੇਰੇ ਤੇ ਜਦੋਂ ਪਰਚਾ ਕਰਾ ਕੇ ਤੈਨੂੰ ਜੇਲ੍ਹ 'ਚ ਭੇਜਣਾ। ਪਹਿਲਾਂ ਉਹਦੇ ਉੱਤੇ ਨਸ਼ਿਆਂ ਦਾ ਕੇਸ ਬਣਾਉਣ ਦੀ ਵਿਉਂਤਬੰਦੀ ਕੀਤੀ, ਉਹ ਉਹਦਾ ਚੱਲਿਆ ਨਹੀਂ। ਹੁਣ ਚੱਕ ਚੁਕਾ ਕੇ, ਕਰ ਕਰਾ ਕੇ ਉਹਦੇ ਉੱਤੇ ਆ ਜਿਹੜਾ ਪਰਚਾ ਦਰਜ ਕਰਵਾ ਦਿੱਤਾ, ਜਿਹੜਾ ਸਰਾਸਰ ਝੂਠਾ ਆ। ਸੋ ਇਸ ਕਰਕੇ ਕਿ ਜਿਹੜਾ ਕੋਈ ਬੋਲੇਗਾ, ਜਿਹੜੀ ਕੋਈ ਗੱਲ ਕਰੇਗਾ, ਉਹਦੇ ਉੱਤੇ ਪਰਚੇ ਦਰਜ ਕਰਾ ਦੇਣੇ। ਤੇ ਇਸ ਸਰਕਾਰ ਨੂੰ ਅਸੀਂ ਇੱਥੇ ਚੇਤਾਵਨੀ ਦੇਣ ਆਏ ਆ ਕਿ ਤੁਸੀਂ ਇੱਥੇ ਗੱਲਾਂ ਕਰਦੇ ਹੁੰਦੇ ਸੀ ਝੂਠੇ ਪਰਚਿਆਂ ਦੀਆਂ, ਤੇ ਅੱਜ ਧੜਾ ਧੜ ਸਾਰਿਆਂ ਤੇ ਹੋ ਰਹੇ ਆ। ਇਸ ਕਰਕੇ ਇਹ ਜਿਹੜਾ ਇਲਾਕਾ ਅੱਜ ਕਿਸਾਨੀ